ਕਬੀਰ ਖੇਹੀ ਹੁਈ ਤੋ ਕਿਆ ਭਇਆ ਜੋ ਉਡ ਲਾਗੈ ਅੰਗ ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ ਕਬੀਰ ਪਾਣੀ ਹੁਆ ਤਾ ਕਿਆ ਭਇਆ ਸੀਰਾ ਤਾ ਤਾ ਹੋਇ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਇ ਊਚ ਭਵਨ ਕਨ ਕਾਮਨੀ शेखर ਧਜਾ ਫਹਿਰਾਏ ਤਾਤੇ ਭਲੀ ਮਧੂ ਕਰੀ ਸੰਤ ਸੰਗ ਗੁਣ ਗਾਏ ਕਬੀਰ ਪਾਟਨ ਤੇ ਊਜਰ ਭਲਾ ਰਾਮ ਭਗਤ ਜੇਠਾਏ ਰਾਮ ਸਨੇਹੀ ਬਾਹਰਾ ਜੰਪੂਰ ਮੇਰੇ ਪਾਈ ਕਬੀਰ ਗੰਗ ਜਮਨ ਕੇ ਅੰਤਰੇ ਸਹਿਜ ਸੁਣ ਕੇ ਘਾਟ ਤਹਾਂ ਕਬੀਰ ਐ ਮਟ ਕੀਆ ਕੋ ਜਤ ਮਨ ਜਨ ਬਾਟ ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭਾ ਓੜ ਹੀਰਾ ਕਿਸ ਕਾ ਬਾਪੁਰਾ ਪੁਜਹਿ ਨਾ ਰਤਨ ਕਰੋੜ ਕਬੀਰਾ ਏਕ ਚੰਪਉ ਦੇਖਿਓ ਹੀਰਾ ਹਾਟ ਬਕਾਇ ਬਨ ਜਨ ਹਾਰੇ ਬਾਹਰਾ ਕੌਡੀ ਬਦਲੇ ਜਾਏ ਕਬੀਰ ਜਹਾਂ ਗਿਆਨ ਤਹਿ ਧਰਮ ਹੈ ਜਹਾਂ ਝੂਠ ਤਹਿ ਪਾਪ ਜਹਾਂ ਲੋਭ ਤਹਿ ਕਾਲ ਹੈ ਜਹਾਂ ਖਿਮਾ ਤਹਿ ਆਪ ਕਬੀਰ ਮਾਇਆ ਤਜੀ ਤਾਂ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ ਮਾਨ ਮੁਨੀ ਮਨ ਵਰ ਗਲੇ ਮਾਨ ਸਭੈ ਕੋ ਖਾਏ ਕਬੀਰ ਸਾਚਾ ਸਤਗੁਰ ਮੈਂ ਮਿਲਿਆ ਸ਼ਬਦ ਜੋ ਬਾਹ ਆਇਕ ਲਾਗਤ ਹੀ ਭੋਏ ਮਿਲ ਗਿਆ ਪਰਿਆ ਕਲੇਜੇ ਸ਼ੇਕ ਕਬੀਰ ਸਾਚਾ ਸਤਗੁਰ ਕਿਆ ਕਰੈ ਜੋ ਸਿਖਾਂ ਮਹਿ ਝੂਕ ਅੰਦੇ ਏਕ ਨਾ ਲਾਗੇ ਜਿਉ ਬਾਸ ਬਜਾਈਐ ਫੂਕ ਕਬੀਰ ਹੈ ਗੈ ਬਾਨ ਸਗਨ ਘਨ ਛਤਰਪਤੀ ਕੀ ਨਾਰ ਤਾਸ ਪਟੰਤਰ ਨਾ ਪੁੱਜੈ ਹਰ ਜਨ ਕੀ ਪਨਿਹਾਰ ਕਬੀਰ ਨਿਪਨਾਰੀ ਕਿਉ ਨਿੰਦੀਐ ਕਿਉ ਹਰ ਚੇਰੀ ਕੋ ਮਾਨ ਉਹ ਮੰਗ ਸਵਾਰੈ ਬਿਖੈ ਕੋ ਉਹ ਸਿਮਰੈ ਹਰ ਨਾਮ ਕਬੀਰ ਥੋਨੀ ਪਾਈ ਤਿਤ ਭਈ ਸਤ ਗੁਰ ਬੰਦੀ ਧੀਰ ਕਬੀਰ ਹੀ ਰਾਹ ਬਨਜਿਆ ਮਾਨ ਸਰੋਵਰ ਤੀਰ ਕਬੀਰ ਹਰ ਹੀਰਾ ਜਨ ਜੋਹਰੀ ਲੇ ਕੈ ਮੰਨ ਦੇ ਹਾਟ ਜਬ ਹੀ ਪਾਈਐ ਪਾਰਖੂ ਤਬ ਹੀ ਰਨ ਕੀ ਸਾਟ ਕਬੀਰ ਕਾਮ ਪਰੇ ਹਰ ਸਿਮਰੀਐ ਐਸਾ ਸਿਮਰ ਹੋ ਨਿਤ ਅਮਰਾਪੁਰ 바ਸਾ ਕਰਹੁ ਹਰ ਗਿਆ ਬੋਹ ਰਹਿ ਬਿੱਤ ਕਬੀਰ ਸੇਵਾ ਕੋ ਦੋਏ ਭਲੇ ਏਕ ਸੰਤ ਇਕ ਰਾਮ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ ਕਬੀਰ ਜਿਹੇ ਮਾਰਗ ਪੰਡਤ ਗਏ ਪਾਛੈ ਪਰਿਬਹੀਰ ਇਕ ਅਵਖਟ ਘਾਟੀ ਰਾਮ ਕੀ ਤਿਹ ਚੜ ਰਹਿਉ ਕਬੀਰ ਕਬੀਰ ਦੁਨੀਆ ਕੇ ਧੋਖੇ ਮੂਆ ਚਾਲਤ ਕੁਲ ਕੀ ਕਾਨ ਤਬ ਕੁਲ ਕਿਸ ਕਾਲ ਆਜ ਸੀ ਜਬ ਲੇ ਧਰਹਿ ਮਸਾਨ ਕਬੀਰ ਡੂਬੇ ਗੋਰੇ ਬਾਪਰੇ ਬਹੁ ਲੋਗਨ ਕੀ ਕਾਨ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਨ ਕਬੀਰ ਭਲੀ ਮਧੂ ਕਰੀ ਨਾਨਾ ਵਿਦ ਕੋ ਨਾਜ ਦਾਵਾ ਕਾਹੂ ਕੋ ਨਹੀਂ ਵਡਾ ਦੇਸ ਬਡ ਰਾਜ ਕਬੀਰ ਦਾਵੈ ਦਾ ਜਨ ਹੂਤ ਹੈ ਨਿਰਦਾਵੈ ਰਹੈ ਨ ਸੰਕ ਜੋ ਜਨ ਨਿਰਦਾਵੈ ਰਹੈ ਸੋ ਗਨੈ ਇੰਦਰ ਸੋਰੰਕ ਕਬੀਰ ਪਾਲ ਸਮੋਹਾ ਸਰਵਰ ਭਰਾ ਪੀ ਨਾ ਸਕੈ ਕੋਈ ਨੀਰ ਭਾਗ ਵੱਡੇ ਤੈ ਪਾਇਉ ਤੂੰ ਭਰ ਭਰ ਪੀਓ ਕਬੀਰ ਕਬੀਰ ਪਰਭਾਤੇ ਤਾਰੇ ਖਿਸਹ ਤਿਉ ਇਹੋ ਖਿਸੈ ਸਰੀਰ ਏ ਦੋਇ ਅੱਖਰ ਨਾ ਖਿਸਹ ਸੋ ਗਹਿ ਰਹਿਉ ਕਬੀਰ ਕਬੀਰ ਕੋਠੀ ਕਾਠ ਕੀ ਦਹ ਦਿਸ ਲਾਗੀ ਆਗ ਪੰਡਤ ਪੰਡਤ ਜਲ ਮੂਏ ਮੂਰਖ ਉਬਰੇ ਭਾਗ ਕਬੀਰ ਸੰਸਾ ਦੂਰ ਕਰ ਕਾਗਦ ਦੇਹੇ ਬਿਹਾਏ ਵામਨ ਅੱਖਰ ਸੋਧ ਕੈ ਹਰ ਚਰਨੀ ਚਿਤ ਲਾਇ ਕਬੀਰ ਸੰਤ ਨਾ ਛਾੜੈ ਸੰਤੈ ਜੋ ਕੋਟਕ ਮਿਲੈ ਅਸੰਤ ਮਲਿਆਗਰ ਪੋਇੰਗਮ ਬੇਡੇਉ ਤਾਂ ਸੀਤਲਤਾ ਨਾਤ ਜੰਤ ਕਬੀਰ ਮਨ ਸੀਤਲ ਭਇਆ ਪਾਇਆ ਬ੍ਰਹਮ ਗਿਆਨ ਜਿਨ ਜਵਾਲਾ ਜਗ ਜਾ ਰਿਆ ਸੋ ਜਨ ਕੇ ਉਦਕ ਸਮਾਨ ਕਬੀਰ ਸਾਰੀ ਸਿਰਜਨ ਹਾਰ ਕੀ ਜਾਨੈ ਨਾਹੀ ਕੋਈ ਕਹਿ ਜਾਨੈ ਆਪਨ ਧਣੀ ਕਹਿ ਦਾਸ دیਵਾਨੀ ਹੋਏ ਕਬੀਰ ਭਲੀ ਭਈ ਜੋ ਭਉ ਪਰਿਆ ਦਿਸਾ ਗਈ ਸਭ ਭੂਲ ਉਰਾ ਗਰ ਪਾਣੀ ਭਇਆ جائے ملے ٹال کل کبیرا تور سکیل کہ پوریا باندھی دے دل سار کو پیکھنا ات کھے کی کھے کبیر سورج چاند کہ پئی سب دہ گر گوبند کے بن ملے پلٹ پئی سب کھہ جہن پو تہ پہ نہیں ਜਹ ਭਉ ਤਹ ਹਰ ਨਾਹੀ ਕਹਿਉ ਕਬੀਰ ਵਿਚਾਰ ਕੈ ਸੰਤ ਸੁਨਹੁ ਮਨ ਮਾਹੀ ਕਬੀਰ ਜਿਨਹੋ ਕਿਛੂ ਜਾਣਿਆ ਨਹੀਂ ਤਿੰ ਸੁਖ ਨੀਂਦ ਬਿਹਾਇ ਹਮੋ ਜੋ 부 ਜਾਗੂਜਨਾ ਪੂਰੀ ਪਰਿ ਬਲਾਈ ਕਬੀਰ ਮਾਰੇ ਬਹੁਤ ਪੁਕਾਰਿਆ ਪੀਰ ਪੁਕਾਰੈ ਔਰ लागी चोट मरम की रहयो कबीरा ठोर कबीर चोट सहेली सेल की लागत ले ओसास चोट सहारै शब्द की तास गुरु मैं दास कबीर मुल्ला मनारे क्या चढ़है साईं ना बहरा होई जा कारण तू बांग दे दिल ही भीतर जोई ਸੇਖ ਸਬੂਰੀ ਬਾਹਰਾ ਕਿਆ ਹਜ ਕਾਬੇ ਜਾਏ ਕਬੀਰ ਜਾ ਕੀ ਦਿਨ ਸਾਬਤ ਨਹੀਂ ਤਾ ਕੋ ਕਹਾ ਖੁਦਾ ਆਏ ਕਬੀਰ ਅੱਲਾਹ ਕੀ ਕਰ ਬੰਦਗੀ ਜਿਹ ਸਿਮਰਤ ਦੁਖ ਜਾਏ ਦਿਲ ਮਹਿ ਸਾਈ ਪ੍ਰਗਟੈ 부ਜੈ ਬਲੰਤੀ ਨਾਏ ਕਬੀਰ ਜੋਰੀ ਕੀ ਏ ਜ਼ੁਲਮ ਹੈ ਕਹਤਾ ਨਾ ਹਲਾਲ ਦਫ਼ਤਰ ਲਿਖਾ ਮੰਗੀਐ ਤਬ ਹੋਏ ਕੋ ਕੌਨ ਹਵਾਲ ਕਬੀਰ ਖੂਬ ਖਾਣਾ ਖੀਚੜੀ ਜਾਂ ਮੈਂ ਅੰਮ੍ਰਿਤ ਲੂਨ heira ਰੋਟੀ ਕਰਨੇ ਗਲਾ ਕਟਾਵੇ ਕੋਨ ਕਬੀਰ ਗੁਰ ਲਾਗਾ ਤਬ ਜਾਨੀਐ ਮਿਟਾਏ ਮੋਹ ਤਨ ਤਾਪ ਹਰਖ ਸੋਗ ਦਾਜੈ ਨਹੀਂ ਤਬਹਰੇ ਆਪ ਹੈ ਆਪ ਕਬੀਰ ਰਾਮ ਕਹਿਨ ਮੈਂ ਭੀਦ ਹੈ ਤਾਮਹ ਏਕ ਵਿਚਾਰ ਸੋਈ ਰਾਮ ਸਬੈ ਕਹਿ ਸੋਈ ਕਉਤਕ ਹਾਰ ਕਬੀਰ ਰਾਮੈ ਰਾਮ ਕਹੋ ਕਹਿਬੇ ਮਾਹੇ ਬਬੇਕ ਏਕ ਅਨੇਕ ਹੈ ਮਿਲ ਗਿਆ ਏਕ ਸਮਾਨਾ ਏਕ ਕਬੀਰ ਜਾ ਘਰ ਸਾਧਨਾ ਸੇਵੀਐ ਹਰਿ ਕੀ ਸੇਵਾ ਨਾਹੀ ਤੇ ਘਰ ਮਰਹਟ ਸਾਰਖੇ ਭੂਤ ਬਸਹਿ ਤਿਨ ਮਾਹੇ ਕਬੀਰ ਗੂੰਗਾ ਹੂਆ ਬਾਵਰਾ ਬਹਿਰਾ ਹੂਆ ਕਾਨ ਪਾਵਹੁ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਬਾਨ ਕਬੀਰ ਸਤਗੁਰ ਸੂਰਮੇ ਵਾਹ ਆਬਾਨ ਜੋ ਏਕ ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੇ ਜੇ ਸ਼ੇਕ ਕਬੀਰ ਨਿਰਮਲ ਬੂੰਦ ਆਕਾਸ ਕੀ ਪਰ ਗਈ ਭੂਮ ਬੇਕਾਰ ਬਿਨ ਸੰਗਤ ਇਉ ਮਾ ਨਹੀਂ ਹੋਏ ਗਈ ਭਟ ਸ਼ਾਰ